ਨਮਸਕਾਰ ਦੋਸਤੋ, ਮੈਂ ਹਾਂ ਜਤਿੰਦਰ ਕੁਮਾਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਨਿਊਜ਼ ਚੈਨਲ Sabsetez Media। ਸਮਾਜ ਸੇਵਾ ਦੇ ਕੰਮ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਵੱਧ ਚੜ੍ਹ ਕੇ ਯੋਗਦਾਨ ਪਾਉਂਦੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਸ਼ਖਸੀਅਤ ਹੈ ਸਵਰਨ ਸਲਾਰੀਆ ਜੀ, ਜੋ ਕਿ ਪਠਾਨਕੋਟ ਇਲਾਕੇ ਦੇ ਵਿੱਚ ਆਮ ਜਨਤਾ ਦੀ ਭਲਾਈ ਵਾਸਤੇ, ਆਮ ਜਨਤਾ ਦੇ ਕੰਮਾਂ ਵਾਸਤੇ ਜਾਣੇ ਜਾਂਦੇ ਹਨ, ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ। ਉਹਨਾਂ ਵੱਲੋਂ ਕੀਤਾ ਗਿਆ ਉਪਰਾਲਾ, ਜੋ ਕਿ ਗਰੀਬ ਲੋਕ ਪਿੰਡਾਂ ਦੇ ਵਿੱਚ ਇਲਾਜ ਕਰਾਉਣ ਦੇ ਅਸਮਰੱਥ ਹਨ ਜਾਂ ਜੋ ਲੋਕ ਹਸਪੀਟਲ ਤੱਕ ਪਹੁੰਚ ਨਹੀਂ ਸਕਦੇ ਜਾਂ ਜੋ ਲੋਕ ਹਸਪੀਟਲ ਦੀਆਂ ਮਹਿੰਗੇ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਹੈ, ਜਿਸ ਤਹਿਤ ਪਿੰਡਾਂ ਵਿੱਚ ਜਾ ਕੇ ਐਂਬੂਲੈਂਸ ਰਾਹੀਂ ਲੋਕਾਂ ਨੂੰ ਸਪੀਕਰ ਲਗਾ ਕੇ ਅਵੇਅਰਨੈਸ ਵੀ ਕੀਤਾ ਜਾ ਰਿਹਾ ਹੈ, ਜਾਗਰੂਕ ਵੀ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਦਾ ਫ੍ਰੀ ਇਲਾਜ ਵੀ ਕੀਤਾ ਜਾ ਰਿਹਾ ਹੈ। ਅੱਜ ਤੁਹਾਨੂੰ ਦਿਖਾਲਦੇ ਹਾਂ ਇਸ ਆਗਾਜ਼ ਦੀਆਂ ਤਸਵੀਰਾਂ Sabsetez Media ਤੇ।
ਪਾਰਟੀ ਦੀ ਸੇਵਾ ਕਰਦਾ ਆ ਰਿਹਾ ਸੀ ਔਰ ਤੁਹਾਡੇ ਇਲਾਕੇ ਦੇ ਹਰਮਨ ਪਿਆਰੇ ਸ੍ਰੀ ਸਵਰਨ ਸਲਾਰੀਆ ਜੀ, ਜੋ ਗਰੀਬਾਂ ਦੇ ਮਸੀਹਾ ਨੇ, ਉਹਨਾਂ ਨੇ ਬੁੰਗਲ ਦੇ ਵਿੱਚ ਆਪਣਾ ਹਸਪਤਾਲ ਖੋਲ੍ਹਿਆ, ਉਹਦੀ ਜਾਣਕਾਰੀ ਦੇਣ ਆਇਆ। ਭਰਾਵੋ, ਘਾਬਰ ਦੀ ਕੋਈ ਲੋੜ ਨਹੀਂ, ਬਹੁਤੇ ਪੈਸੇ ਖਰਚਣ ਦੀ ਕੋਈ ਲੋੜ ਨਹੀਂ, ਮਹਿੰਗੇ ਹਸਪਤਾਲ 'ਚ ਜਾਣ ਦੀ ਕੋਈ ਲੋੜ ਨਹੀਂ, ਮਹਿੰਗੀਆਂ ਦਵਾਈਆਂ ਲੈਣ ਦੀ ਕੋਈ ਲੋੜ ਨਹੀਂ। ਆਓ, ਤੁਹਾਡਾ ਆਪਣਾ ਹਸਪਤਾਲ ਬੁੰਗਲ ਦੇ ਵਿੱਚ ਹੈਗਾ। ਹਰ ਬਿਮਾਰੀ ਦਾ ਇਲਾਜ ਉੱਥੇ ਸਸਤਾ ਕੀਤਾ ਜਾਂਦਾ। ਜਿਹੜੇ ਸਟੰਟ ਪੈਂਦੇ ਨੇ, ਉਹ 2 ਲੱਖ ਦੇ ਪੈਂਦੇ ਨੇ ਮੇਰੇ ਵੀਰੋ। ਕਿਤੇ ਵੀ ਆਯੁਸ਼ਮਾਨ ਕਾਰਡ ਨਹੀਂ ਚੱਲੇਗਾ। ਸਵਰਨ ਸਲਾਰੀਆ ਉਹ ਆਯੁਸ਼ਮਾਨ ਦੇ ਕਾਰਡ ਦੇ ਸਟੰਟ ਪਾਏਗਾ, ਜਿਹੜੇ 2 ਲੱਖ ਦੇ ਚੱਲਦੇ ਆ, ਉਹ ਫ੍ਰੀ। ਔਰ ਹੱਡੀਆਂ ਦਾ ਡਾਕਟਰ, ਹੱਡੀਆਂ ਦਾ ਕੋਈ ਬਿਮਾਰੀ ਹੋਵੇ, ਉਹ ਵੀ ਆਯੁਸ਼ਮਾਨ ਕਾਰਡ ਚੱਲੇਗਾ। ਯਾਨੀ ਕਿ ਡਾਕਟਰ ਚੰਗਾ, ਰੋਟੀ ਚੰਗੀ, ਸੇਵਾ ਚੰਗੀ। ਆਹ ਗੱਡੀ ਐਂਬੂਲੈਂਸ ਤੁਹਾਡੇ ਵਾਸਤੇ ਫ੍ਰੀ ਹੈ 24 ਘੰਟੇ। ਜਦੋਂ ਯਾਦ ਕਰੋਗੇ, ਮੈਂ ਉਸ ਵੇਲੇ ਤੁਹਾਡੇ ਕੋਲ ਆਉਣ ਨੂੰ ਤਿਆਰ ਹਾਂ, ਕੋਈ ਪੈਸਾ ਨਹੀਂ। ਜਿਨ੍ਹਾਂ ਨੇ ਚੈੱਕਅਪ ਕਰਾਉਣਾ, ਡਾਕਟਰ ਨੂੰ ਆਪਣੀ ਬਾਂਹ ਦੱਸਣੀ ਆ, ਐਕਸਰਾ ਕਰਾਉਣਾ, ਅਲਟਰਾਸਾਊਂਡ ਕਰਾਉਣੀ ਆ, ਉਹ ਵੀ ਮੈਂ ਇੱਥੋਂ ਫ੍ਰੀ ਲੈ ਕੇ ਜਾਵਾਂਗਾ, ਇੱਥੇ ਹੀ ਉਹਨਾਂ ਨੂੰ ਫ੍ਰੀ ਛੱਡਾਂਗਾ। ਇਸ ਕਰਕੇ ਭੈਣੋ ਭਰਾਓ, ਸਭ ਤੋਂ ਪਹਿਲੇ ਸਾਨੂੰ ਆਪਣੇ ਸਰੀਰ ਦੀ ਰੱਖਿਆ ਜਿਹੜੀ ਕਰਨੀ ਪੈਂਦੀ ਆ। ਸਰੀਰ ਠੀਕ ਆ ਤੇ ਸਭ ਕੁਝ ਠੀਕ ਆ। ਮੈਂ ਪੀਰ ਬਾਬੇ ਦੀ ਜਗ੍ਹਾ ਤੇ ਬੈਠਾ, ਦਰਬਾਰ ਦੇ ਵਿੱਚ ਬੈਠਾ ਕਿ ਪਰਮਾਤਮਾ ਕਿਸੇ ਨੂੰ ਬਿਮਾਰ ਨਾ ਕਰੇ, ਸਾਰੇ ਹੀ ਤੰਦਰੁਸਤ ਆਪਣੇ ਆਪਣੇ ਘਰ ਰਹਿਣ। ਔਰ ਜਿਹਨੂੰ ਜਨਮ ਦਿੱਤਾ, ਉਹਨਾਂ ਬਿਮਾਰੀਆਂ ਦੇ ਪੈਸੇ ਵੀ ਲਾਏ ਨੇ, ਪੈਸੇ ਦਿੱਤੇ ਨੇ। ਇਸ ਕਰਕੇ ਮੈਂ ਤੁਹਾਡੇ ਪਿੰਡ ਵਡਾਲੇ ਵਿੱਚ ਆਇਆ ਔਰ ਮੈਨੂੰ ਸਾਡੇ ਠਾਕੁਰ ਕਰਨ ਸਿੰਘ ਜੀ, ਸਾਬਕਾ ਫੌਜੀ, ਉਹਨਾਂ ਨੇ ਮੈਨੂੰ ਬੁਲਾ ਕੇ ਪਿੰਡ ਵਿੱਚ ਜਾਣਕਾਰੀ ਦਿੱਤੀ ਆ। ਸਾਡੇ ਪ੍ਰਧਾਨ ਪੀਰੋ ਜੀ, ਇਹਨਾਂ ਦਾ ਵੀ ਬੜਾ ਮੈਨੂੰ ਸਹਿਯੋਗ ਮਿਲਿਆ। ਸਾਰੇ ਪਿੰਡ ਦਾ ਤੁਹਾਨੂੰ 24 ਘੰਟੇ ਮੈਂ ਤਿਆਰ ਹਾਂ, ਜਦੋਂ ਯਾਦ ਕਰੋਗੇ ਮੈਂ ਆਉਣ ਨੂੰ ਤਿਆਰ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ। ਜੈ ਮਾਤਾ ਦੀ। ਸਭ ਤੋਂ ਸਸਤਾ ਇਲਾਜ ਬੁੰਗਲ ਦੇ ਵਿੱਚ ਸਵਰਨ ਸਲਾਰੀਆ, ਜਿਹੜੇ ਤੁਹਾਡੇ ਲਾਗੇ ਪਿੰਡ ਚੌਹਾਨਾ ਦੇ ਰਹਿਣ ਵਾਲੇ ਨੇ, ਉਹਨਾਂ ਦਾ ਹਸਪਤਾਲ ਬੁੰਗਲ ਵਿੱਚ ਖੋਲ੍ਹਿਆ ਗਿਆ।
ਔਰ ਮੈਂ ਜੋਗਿੰਦਰਪਾਲ ਬੰਬ ਸੇਵਾਦਾਰ, 24 ਘੰਟੇ ਮੈਂ ਤਿਆਰ ਹਾਂ। ਜਿਸੇ ਵੀ ਮੇਰੇ ਭਰਾ ਨੂੰ ਕੋਈ ਲੋੜ ਪੈਂਦੀ ਆ, ਕੋਈ ਜੀ ਬਿਮਾਰ ਹੁੰਦਾ, 24 ਘੰਟੇ ਐਂਬੂਲੈਂਸ ਮੇਰੇ ਕੋਲ ਤਿਆਰ ਆ ਔਰ ਬਹੁਤ ਹੀ ਫ੍ਰੀ ਇਲਾਜ ਆ। ਜਿਹੜੇ ਸਟੈਂਟ ਪੈਂਦੇ ਨੇ, ਉਹ ਵੀ ਫ੍ਰੀ ਨੇ। 2 ਲੱਖ ਦੇ ਸਟੈਂਟ ਪੈਂਦੇ ਨੇ, ਜਿਹੜਾ ਆਯੁਸ਼ਮਾਨ ਦਾ ਕਾਰਡ ਆ ਤੁਹਾਡਾ, ਉਹਦੇ ਤੇ ਫ੍ਰੀ ਚੱਲੇਗਾ। ਜਿਹੜਾ ਸਾਡੇ ਹੱਡੀਆਂ ਦਾ ਇਲਾਜ, ਉਹ ਵੀ ਆਯੁਸ਼ਮਾਨ ਤੇ ਫ੍ਰੀ ਚੱਲੇਗਾ। ਜਿਹੜਾ ਹਾਰਟ ਦੀ ਬਿਮਾਰੀ ਹੈ ਜਿਨ੍ਹਾਂ ਕੋਲ, ਉਹ ਵੀ ਫ੍ਰੀ ਇਲਾਜ ਚੱਲੇਗਾ ਆਯੁਸ਼ਮਾਨ ਕਾਰਡ ਤੇ। ਔਰ ਮੇਰੇ ਵੀਰੋ, ਭਰਾਓ, ਮੇਰੇ ਨਾਲ ਸੰਪਰਕ ਕਰੋ। ਮੈਂ ਜਿਹੜੇ ਤੁਹਾਨੂੰ ਪੰਪਲੇਟ ਵੰਡੇ ਨੇ, ਇਹਨਾਂ ਦੇ ਉੱਤੇ ਮੇਰਾ ਮੋਬਾਈਲ ਨੰਬਰ ਆ। ਕਿਸੇ ਵੀ ਬਿਮਾਰੀ ਵੱਲੋਂ ਪੁੱਛਣਾ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।